4 ਜੂਨ 1984, ਉਹ ਦਿਨ ਜਦੋਂ ਪੰਜਾਬ ਅਤੇ ਹਿੰਦ ਦੀ ਜੰਗ ਦਾ ਇਤਿਹਾਸ ਮੁੜ ਦੁਹਰਾਇਆ ਗਿਆ। ਪਿਛਲੇ 3 ਦਿਨਾਂ ਤੋਂ ਮਘਦੀ ਆ ਰਹੀ ਅੱਗ 4 ਜੂਨ ਨੂੰ ਭਾਂਬੜ ਬਣ ਜਾਂਦੀ ਹੈ। ਫੌਜ ਨੇ ਆਪਣੇ ਸਾਰੇ ਜਾਇਜ਼ੇ ਲੈ ਕੇ ਅਤੇ ਵਾਧੂ ਕੰਮ ਨਿਬੇੜ ਕੇ 4 ਜੂਨ ਦੀ ਸਵੇਰ 4:30 ਵਜੇ ਦੇ ਕਰੀਬ ਹਰਮੰਦਰ ਸਾਹਿਬ ਉੱਪਰ ਚਾਰ ਚੁਫੇਰਿਓਂ ਜ਼ਬਰਦਸਤ ਫਾਇਰਿੰਗ ਖੋਲ੍ਹ ਦਿੱਤੀ, ਜਿਹਦੇ ਜਵਾਬ ਵਿੱਚ ਅੰਦਰੋਂ ਵੀ ਜੈਕਾਰੇ ਦੀ ਗੂੰਜ ਨਾਲ ਮੋੜਵੀਂ ਫਾਇਰਿੰਗ ਦਾ ਮੂੰਹ ਖੁੱਲ੍ਹ ਗਿਆ। ਅੰਮ੍ਰਿਤਸਰ ਵਾਸੀ ਆਪਣੇ ਘਰ ਦੀਆਂ ਛੱਤਾਂ ਤੋਂ ਇਹ ਸਭ ਵੇਖ ਸਕਦੇ ਸਨ। ਧੂੰਏਂ ਅਤੇ ਧੂੜ ਦੇ ਬੱਦਲਾਂ ਨਾਲ ਦਰਬਾਰ ਸਾਹਿਬ ਦਾ ਇਲਾਕਾ ਭਰਿਆ ਪਿਆ ਸੀ। ਹਰ ਪਾਸੇ ਗੋਲੀਆਂ ਦੀ ਆਵਾਜ਼, ਤੋਪ ਦੇ ਗੋਲਿਆਂ ਦੀ ਗੜਗੜਾਹਟ ਅਤੇ ਜੈਕਾਰੇ ਜਾਂ ਚੀਖਾਂ ਸੁਣਾਈ ਦੇ ਰਹੀਆਂ ਸਨ। ਫੌਜ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਣੇ ਭਿੰਡਰਾਂ ਵਾਲੇ ਕੈਂਪ ਦੇ ਮੋਰਚੇ ਤੋੜ ਰਹੀ ਸੀ। ਆਪਰੇਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਫੌਜ ਨੂੰ ਇਹ ਯਕੀਨ ਸੀ ਕਿ ਇਹ ਆਪਰੇਸ਼ਨ 2 ਕੁ ਘੰਟਿਆਂ ਵਿੱਚ ਹੀ ਖਤਮ ਹੋ ਜਾਏਗਾ। ਖੁਦ ਆਪਰੇਸ਼ਨ ਦੇ ਮੁਖੀ ਜਨਰਲ ਬਰਾੜ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਕਿਹਾ ਸੀ ਕਿ ਜਦੋਂ ਟੈਂਕ ਗਰਜਦੇ ਨੇ, ਜਹਾਜ਼ ਗੂੰਜਦੇ ਨੇ ਨਾ, ਧਰਤੀ ਉੱਤੇ ਅੱਗ ਦੀਆਂ ਲਾਟਾਂ ਉੱਠਦੀਆਂ ਨੇ, ਤਾਂ ਵੱਡੇ ਵੱਡੇ ਜਰਨੈਲਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਫੌਜ ਵੱਲੋਂ ਭਿੰਡਰਾਂ ਵਾਲੇ ਕੈਂਪ ਅਤੇ ਜਨਰਲ ਸੁਬੇਗ ਸਿੰਘ ਦੀ ਮੋਰਚਾਬੰਦੀ ਨੂੰ ਹਲਕੇ ਵਿੱਚ ਲੈਣਾ ਉਹਨਾਂ ਨੂੰ ਬਹੁਤ ਭਾਰੀ ਪਿਆ ਸੀ। ਸਾਰਾ ਦਿਨ ਫੌਜ ਵੱਖ-ਵੱਖ ਰਸਤਿਆਂ ਰਾਹੀਂ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਸਫਲ ਨਾ ਹੋ ਸਕੀ। ਉਲਟਾ ਉਹਦਾ ਭਾਰੀ ਜਾਨੀ ਨੁਕਸਾਨ ਹੋਇਆ। ਆਪਣੀ ਜਾਨ ਬਚਾ ਕੇ ਭੱਜਦੇ ਫੌਜੀਆਂ ਦਾ ਕਾਫੀ ਸਾਰਾ ਗੋਲਾ ਬਾਰੂਦ ਅਤੇ ਅਸਲਾ ਵੀ ਖਾੜਕੂ ਸਿੰਘਾਂ ਦੇ ਹੱਥ ਲੱਗ ਗਿਆ। ਜਨਰਲ ਸੁਬੇਗ ਸਿੰਘ ਦੀ ਮੋਰਚਾਬੰਦੀ। 1971 ਦੀ ਜੰਗ ਦੇ ਨਾਇਕ ਜਨਰਲ ਸੁਬੇਗ ਸਿੰਘ, ਜਿਨ੍ਹਾਂ ਨੂੰ ਭਾਰਤੀ ਸਟੇਟ ਨਾਲ ਇਹ ਰੋਹ ਸੀ ਕਿ ਉਹਨਾਂ ਨੂੰ ਸਿੱਖ ਹੋਣ ਕਰਕੇ ਸਨਮਾਨਿਤ ਕਰਨ ਦੀ ਜਗ੍ਹਾ ਜ਼ਲੀਲ ਕੀਤਾ ਗਿਆ ਸੀ, ਉਹ ਇਸ ਅਸਾਮੀ ਜੰਗ ਵਿੱਚ ਭਿੰਡਰਾਂ ਵਾਲੇ ਜਥੇ ਦੀ ਅਗਵਾਈ ਕਰ ਰਹੇ ਸਨ। ਇਹ ਉਹਨਾਂ ਦੀ ਮੋਰਚਾਬੰਦੀ ਦਾ ਹੀ ਕਮਾਲ ਸੀ ਕਿ ਫੌਜ ਨੇ 4 ਜੂਨ ਨੂੰ ਹਰ ਹੀਲਾ ਵਰਤ ਕੇ ਵੇਖ ਲਿਆ, ਪਰ ਉਹ ਦਰਬਾਰ ਸਾਹਿਬ ਅੰਦਰ ਦਾਖਲ ਨਾ ਹੋ ਸਕੀ। ਭਾਰਤੀ ਫੌਜ ਦੇ ਜਵਾਨ ਹਰ ਪਾਸਿਓਂ ਸਿੰਘਾਂ ਦੀ ਮਾਰ ਹੇਠ ਸਨ। ਫੌਜ ਦਰਬਾਰ ਸਾਹਿਬ ਅੰਦਰ ਪੈਰ ਧਰਨ ਦੀ ਕੋਸ਼ਿਸ਼ ਕਰਦੀ ਤਾਂ ਗੋਲੀਆਂ ਦੀ ਅੰਨ੍ਹੇਵਾਹ ਵਾਛੜ ਇਹਦੇ ਸੈਂਕੜੇ ਸਿਪਾਹੀਆਂ ਨੂੰ ਢੇਰ ਕਰ ਜਾਂਦੀ, ਪਰ ਪਤਾ ਨਾ ਲੱਗਦਾ ਕਿ ਗੋਲੀ ਆਖਰ ਆ ਕਿਹੜੇ ਪਾਸਿਆਂ ਤੋਂ ਰਹੀ ਹੈ। 4 ਜੂਨ ਦਾ ਇਹ ਦਿਨ ਦੁਨੀਆ ਦੀਆਂ ਸਭ ਤੋਂ ਵੱਡੀਆਂ ਫੌਜਾਂ ਵਿੱਚੋਂ ਇੱਕ ਭਾਰਤੀ ਫੌਜ ਲਈ ਬੇਹੱਦ ਨਮੋਸ਼ੀ ਭਰਿਆ ਸੀ।
ਐਡੀ ਵੱਡੀ ਗਿਣਤੀ ਅਤੇ ਭਾਰੀ ਅਸਲੇ ਸਹੂਲਤਾਂ ਨਾਲ ਲੈਸ ਇਸ ਫੌਜ ਨੂੰ ਮੁੱਠੀ ਭਰ ਸਿੱਖਾਂ ਤੋਂ ਕਰਾਰੀ ਹਾਰ ਦਾ ਮੂੰਹ ਵੇਖਣਾ ਪਿਆ ਸੀ। ਨਾ ਤਾਂ ਫੌਜ, ਨਾ ਹੀ ਕਾਂਗਰਸ ਜਾਂ ਇੰਦਰਾ ਗਾਂਧੀ ਅਤੇ ਉਹਨੂੰ ਇਸ ਹਮਲੇ ਲਈ ਉਕਸਾਉਣ ਵਾਲੇ, ਇਹਦੀ ਸਲਾਹ ਦੇਣ ਵਾਲਿਆਂ ਨੂੰ ਕਿਸੇ ਨੂੰ ਵੀ ਇਹ ਅਹਿਸਾਸ ਨਹੀਂ ਸੀ ਕਿ ਸਿੱਖ ਇਸ ਬਹਾਦਰੀ ਨਾਲ ਉਹਨਾਂ ਦਾ ਸਾਹਮਣਾ ਕਰ ਸਕਣਗੇ। ਉਹਨਾਂ ਨੂੰ ਤਾਂ ਇਹੀ ਲੱਗਦਾ ਸੀ ਕਿ ਇਹ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਏਗੀ। ਖਾਲਿਸਤਾਨ ਦਾ ਐਲਾਨ ਕਰਵਾਉਣ ਦੀ ਸਾਜ਼ਿਸ਼। 4 ਜੂਨ ਨੂੰ ਹਮਲੇ ਦੌਰਾਨ ਰੇਡੀਓ ਤੇ ਇੱਕ ਖਬਰ ਆਉਂਦੀ ਹੈ ਕਿ ਹਮਲੇ ਵਿੱਚ ਦੋ ਨਿਹੰਗ ਮਾਰੇ ਗਏ ਹਨ, ਜਿਨ੍ਹਾਂ ਦੀ ਪੋਸਟਮਾਰਟਮ ਤੋਂ ਪਤਾ ਚੱਲਦਾ ਹੈ ਕਿ ਉਹ ਪਾਕਿਸਤਾਨੀ ਸਨ। ਖਬਰ ਤੋਂ ਬਾਅਦ ਇਹ ਪ੍ਰਚਾਰਿਆ ਜਾਣ ਲੱਗਾ ਕਿ ਇਹ ਸਾਰੀ ਮੂਵਮੈਂਟ ਪਿੱਛੇ ਪਾਕਿਸਤਾਨ ਦਾ ਹੀ ਹੱਥ ਹੈ। ਜਦ ਹਮਲੇ ਮਗਰੋਂ ਸੰਤ ਲੌਂਗੋਵਾਲ ਜੇਲ੍ਹ ਚੋਂ ਰਿਹਾਅ ਹੋ ਕੇ ਬਾਹਰ ਆਏ ਤਾਂ ਉਹਨਾਂ ਨੇ ਬਿਆਨ ਦਿੱਤਾ ਕਿ ਹਮਲੇ ਦੌਰਾਨ ਕੋਈ ਦੋ ਹਥਿਆਰਬੰਦ ਵਿਅਕਤੀ ਪਹਿਲਾਂ ਸੰਤ ਭਿੰਡਰਾਂਵਾਲੇ ਕੈਂਪ ਦੇ ਵਿੱਚ ਉਹਨਾਂ ਦੇ ਕੋਲ ਖਾਲਿਸਤਾਨ ਦਾ ਐਲਾਨ ਕਰਵਾਉਣ ਜਾਂਦੇ ਨੇ ਅਤੇ ਉਹਨਾਂ ਵੱਲੋਂ ਵਾਪਸ ਮੇਰੇ ਵੱਲ ਭੇਜ ਦਿੱਤੇ ਜਾਂਦੇ ਨੇ। ਉਹ ਨਾ ਹੀ ਭਿੰਡਰਾਂਵਾਲੇ ਦੇ ਬੰਦੇ ਸਨ ਅਤੇ ਨਾ ਹੀ ਉਹਦਾ ਸੁਨੇਹਾ ਲੈ ਕੇ ਆਏ ਸਨ। ਨਾ ਹੀ ਭਿੰਡਰਾਂਵਾਲੇ ਦਾ ਪਾਕਿਸਤਾਨ ਨਾਲ ਕੋਈ ਲਿੰਕ ਸੀ। ਸੱਚ ਤਾਂ ਇਹ ਹੈ ਕਿ ਉਹ ਰਾਅ ਦੇ ਭੇਜੇ ਹੋਏ ਸਨ ਅਤੇ ਇਹ ਭਾਰਤੀ ਏਜੰਸੀ ਨੇ ਹੀ ਇਹ ਸਾਰਾ ਪਰਪੰਚ ਰਚਿਆ ਸੀ।